ਲੋਕ ਸਭਾ ਚੋਣਾਂ 2024 ਦੀਆਂ ਤਿਆਰੀਆਂ ਹੁਣ ਤੋਂ ਹੀ ਹਰੇਕ ਰਾਜਨੀਤਿਕ ਪਾਰਟੀ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ, ਜਿਸ ਦੇ ਚੱਲਦੇ ਭਾਰਤੀ ਜਨਤਾ ਪਾਰਟੀ ਵੱਲੋਂ Amritsar ਲੋਕ ਸਭਾ ਇੰਚਾਰਜ ਲਗਾਏ ਅਰਜੁਨ ਰਾਮ ਮੇਘਵਾਲ Amritsar ਵੱਖ-ਵੱਖ ਹਲਕਿਆਂ ਵਿੱਚ ਵਰਕਰਾਂ ਤੇ ਨੇਤਾਵਾਂ ਨਾਲ Meeting ਕਰਨ ਪਹੁੰਚੇ, ਜਿਸ ਦੇ ਚੱਲਦੇ ਅਰਜੁਨ ਰਾਮ ਮੇਘਵਾਲ ਨੇ ਕਿਹਾ, ਮਜੀਠਾ ਦੇ ਵਿੱਚ ਬਲਾਕ ਪ੍ਰਧਾਨ ਅਤੇ ਸਰਪੰਚ ਅਤੇ ਭਾਜਪਾ ਨੇਤਾਵਾਂ ਨਾਲ Meeting ਕੀਤੀ ਗਈ। ਭਾਜਪਾ ਦੀ 2024 ਦੀ ਤੁਲਨਾ ਕਿਸ ਨਾਲ ਕੀਤੀ ਜਾਵੇ, ਉਸ ਦੀ ਰਣਨੀਤੀ ਤਿਆਰ ਕੀਤੀ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅਰਜੁਨ ਸਿੰਘ ਮੇਘਵਾਲ ਨੇ ਕਿਹਾ ਕਿ ਉਹ 2024 ਦੀਆਂ ਚੋਣਾਂ ਦੀ ਕਾਮਯਾਬੀ ਲਈ ਮਿਸ਼ਨ ਲਈ ਇੱਥੇ ਭਾਜਪਾ ਵੱਲੋਂ ਪਹੁੰਚੇ ਹਨ। ਜਦੋਂ ਉਹਨਾਂ ਵੱਲੋਂ ਮੀਟਿੰਗਾਂ ਕੀਤੀਆਂ ਅਤੇ ਕੇਂਦਰ ਸਰਕਾਰ ਵੱਲੋਂ ਗਰੀਬ ਲੋਕਾਂ ਨੂੰ ਦਿੱਤੀ ਜਾਣ ਵਾਲੀ ਕਣਕ ਦੇ ਮੁੱਦੇ ਤੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਮੋਦੀ ਸਰਕਾਰ ਦਾ ਸੁਪਨਾ ਹੈ ਕਿ ਦੇਸ਼ ਦਾ ਕੋਈ ਵੀ ਗਰੀਬ ਭੁੱਖਾ ਨਾ ਸੋਵੇ। ਇਸ ਲਈ ਹੀ ਮੋਦੀ ਸਰਕਾਰ ਨੇ ਇਹ ਯੋਜਨਾ ਸ਼ੁਰੂ ਕੀਤੀ ਸੀ ਅਤੇ ਇਸ ਕੇਂਦਰ ਸਰਕਾਰ ਵੱਲੋਂ ਆਉਂਦੀ ਕਣਕ ਵਿੱਚ ਹੋ ਰਹੀ ਘਪਲੇਬਾਜ਼ੀ ਇੱਕ ਵੱਡਾ ਜਾਂਚ ਦਾ ਵਿਸ਼ਾ ਹੈ। ਅਤੇ ਆਖਰ ਵਿੱਚ ਉਹਨਾਂ ਕਿਹਾ ਕਿ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨੂੰ ਲੈ ਕੇ ਜੋ ਪੰਜਾਬ ਦਾ ਲਾਅ ਐਂਡ ਆਰਡਰ ਤੇ ਪੰਜਾਬ ਸਰਕਾਰ ਫੇਲ ਹੈ। Fire news Amritsar ਤੋਂ ਸੁਨੀਲ ਖੋਸਲਾ ਦੀ ਰਿਪੋਰਟ।
देखिए, मैं लोकसभा प्रवास योजना के तहत हूँ। Amritsar लोकसभा की सीट हम जीते इसके लिए हम योजना बना रहे हैं और उसी के लिए आए हैं, जनता से बात करने के लिए, जनता की जो समस्याएं हैं उनको सुनने के लिए, उनको इनको अच्छा प्लान इस क्षेत्र के लिए भी बनेगा। अभी अभी यहाँ इस Meeting में भी आई, वो आगे आगे चलना पड़ेगा। प्रधानमंत्री मोदी जी का विजन है कि जो गरीब आदमी है और जो हक रखता है अनाज का, उसको अनाज मिले, ठीक है। यहाँ जो सरकार है उसका डिस्ट्रीब्यूशन का काम है।
ਬਿਕਰਮ ਕੋ ਗਹਿਣੇ ਪਾਈ ਆ ਤੇ ਉਹਨਾਂ ਦੇ ਵਰਕਰੀ ਕਰਨ ਦਾ ਕੋਈ ਫਾਇਦਾ ਨਹੀਂਗਾ। ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਆ। ਖਬਰ ਚੱਲਦੀ ਰਹੀ ਆ ਕਿ ਸਿੱਧੂ ਦਾ ਸਾਥੀ ਕੱਢਤਾ ਵਾ, ਤਾਂ ਉਹ ਤੋਂ ਸਿੱਧੂ ਸਾਹਿਬ ਸਮਝਣਾ ਚਾਹੀਦਾ ਵਾ ਕਿ ਕਾਂਗਰਸ ਵਿੱਚ ਵੀ ਉਹਨਾਂ ਦੀ ਕੋਈ ਬਹੁਤੀ ਗੱਲ ਚੱਲਣ ਵਾਲੀ ਨਹੀਂ ਗੀ।